ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੁਰਦਾਸਪੁਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ Ambulance ਦੀ ਆੜ ਦੇ ਵਿੱਚ ਹੈਰੋਇਨ ਵੇਚਣ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ। ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਤੇ Ambulance ਨੂੰ ਵੀ ਕਬਜ਼ੇ ਵਿੱਚ ਲੈ ਲਿਆ। Ambulance ਵਿੱਚੋਂ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਵੱਲੋਂ ਹੈਰੋਇਨ ਬਰਾਮਦ ਕਰਦਿਆਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ SHO Gurdarshan Singh ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਪਿੰਡ ਕਾਲਾਂਵਾਲੀ ਦੇ ਪੁਲ ਤੋਂ ਸ਼ੱਕੀ ਹਾਲਾਤ ਵਿੱਚ ਖੜੀ Ambulance ਦੇਖੀ, ਜਿਸ ਦੀ ਚੈਕਿੰਗ ਕਰਨ ਤੇ Ambulance ਦੀ ਪਿਛਲੀ ਸੀਟ ਤੇ ਤਿੰਨ ਨੌਜਵਾਨਾਂ ਨੂੰ ਕੰਪਿਊਟਰ ਕੰਡੇ ਵਿੱਚ ਰੱਖ ਕੇ ਕੋਈ ਨਸ਼ੀਲੀ ਚੀਜ਼ ਤੋਲਦੇ ਹੋਏ ਦੇਖਿਆ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ Ambulance ਨੂੰ ਵੀ ਕਬਜ਼ੇ ਵਿੱਚ ਲੈ ਲਿਆ।
ਸ਼ਾਮ ਲੇਟ ਈਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੇ ਸੀ ਕਿ ਦੇਖਿਆ ਕਿ ਇੱਕ ਸਰਕਾਰੀ Ambulance ਸੀਗੀ ਤੇ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰ ਮਾਛੀਆਂ ਵੱਲ ਨੂੰ ਰੋਡ ਜਾਂਦਾ ਸੀ, ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ ਦੌੜਨ ਦੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ, ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ ਤੇ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 9 NDPS act ਅਧੀਨ ਦਰਜ ਕਰਕੇ ਤਿੰਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਤੇ ਅੱਜ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ, ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ, ਉਹ ਫਿਰ ਅਗਾਂਹ ਸਾਰਾ ਫਰਦਰ ਇਨਕੁਆਇਰੀ 'ਚ ਹੋਏਗਾ। ਉਹ ਜੋ ਰਿਕਵਰੀ ਹੋਏਗੀ, ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਉਹਨਾਂ ਦਾ ਨਾਮ ਹੈਗਾ ਗੁਰਵਿੰਦਰ ਸਿੰਘ ਸਨ of Gurdeep Singh, Kalanwali ਦਾ ਹੈਗਾ। ਇਹ ਉਹ Ambulance ਚਲਾਉਂਦਾ ਵਾ। ਇਹਦੇ ਨਾਲ ਜਿਹੜੇ ਦੋ ਜਣੇ ਆ, ਉਹ ਕੁਲਦੀਪ ਸਿੰਘ ਸਨ of Mahinder Singh Abdal ਪਿੰਡ ਦਾ, ਰੋਬਨ ਮਸੀਹ ਸਨ of Sabar ਮਸੀਹ ਖਾਸਾਂਵਾਲੀ ਦਾ। ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹਦੇ ਕੋਲੋਂ, ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ। ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਯੂਜ਼ ਕਰ ਰਹੇ ਨੇ ਸਰਕਾਰੀ Ambulance ਦਾ। ਇਹ ਫਿਰ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ Ambulance, ਕੰਪਿਊਟਰ ਕੰਡਾ ਤੇ 10 ਗ੍ਰਾਮ ਹੈਰੋਇਨ ਕਬਜ਼ੇ 'ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ। ਜੈ ਹਿੰਦ।
ਸਰਕਾਰੀ ਮੁਲਾਜ਼ਮ ਸੀ ਜਿਹੜਾ ਮੁੰਡਾ?
ਸਰਕਾਰੀ ਮੁਲਾਜ਼ਮ ਨਹੀਂ, ਸ਼ਾਇਦ ਇਹ ਕੰਟਰੈਕਟ ਬੇਸ ਤੇ ਸੀ ਗੁਰਵਿੰਦਰ ਸਿੰਘ, ਜਿਹਨੇ ਦੱਸਿਆ ਕਿ ਮੈਨੂੰ 24 ਨੂੰ 1 ਮਹੀਨਾ ਹੋ ਜਾਣਾ ਇੱਧਰ ਜੁਆਇਨ ਕੀਤੇ ਨੂੰ ਐਜ਼ ਏ ਡਰਾਈਵਰ। ਤੇ ਇਹ ਪਹਿਲਾਂ ਵੀ ਇੱਕ ਪੀਣ ਦੇ ਕੇਸ ਦੇ ਵਿੱਚ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੁਖਬਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇੱਕਦਮ ਹੀ ਇਹ ਇੱਕ ਸਾਈਡ ਤੇ ਲਾ ਕੇ, ਥੋੜਾ ਹਨੇਰਾ ਹੀ ਸੀ ਜਦੋਂ ਇਹ ਕਰ ਰਹੇ ਸੀ ਹੈਰੋਇਨ ਦਾ ਇਹ ਲੈਣ ਦੇਣ, ਤੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ, ਤੇ ਫਿਰ ਇਹਨਾਂ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ।
ਸਰ, ਜੇ ਸਰਕਾਰੀ Ambulance 108 ਹੈ ਜਾਂ ਕੋਈ ਹੋਰ?
108 ਨਹੀਂ, ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ। ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਰਣਾ ਲਿਆ ਜਾਵੇਗਾ ਇਹ ਕਿਹਦੀ ਹੈ। ਇਹਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਇਹ PB 11 number ambulance ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਤੇ ਲੋਕਾਂ ਦੀ ਖਬਰਸਾਰ ਲੈਂਦੇ ਆ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡਸ ਆ, ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਵਰਨਮੈਂਟ ਵੱਲੋਂ।
ਸਰ, ਕਬਜ਼ੇ 'ਚ ਲੈ ਲਈ?
ਹਾਂ, ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੁਰਦਾਸਪੁਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ Ambulance ਦੀ ਆੜ ਦੇ ਵਿੱਚ ਹੈਰੋਇਨ ਵੇਚਣ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ। ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਤੇ Ambulance ਨੂੰ ਵੀ ਕਬਜ਼ੇ ਵਿੱਚ ਲੈ ਲਿਆ। Ambulance ਵਿੱਚੋਂ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਵੱਲੋਂ ਹੈਰੋਇਨ ਬਰਾਮਦ ਕਰਦਿਆਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ ਐਸਐਚਓ ਗੁਰਦਰਸ਼ਨ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਪਿੰਡ ਕਾਲਾਂਵਾਲੀ ਦੇ ਪੁਲ ਤੋਂ ਸ਼ੱਕੀ ਹਾਲਾਤ ਵਿੱਚ ਖੜੀ Ambulance ਦੇਖੀ, ਜਿਸ ਦੀ ਚੈਕਿੰਗ ਕਰਨ ਤੇ Ambulance ਦੀ ਪਿਛਲੀ ਸੀਟ ਤੇ ਤਿੰਨ ਨੌਜਵਾਨਾਂ ਨੂੰ ਕੰਪਿਊਟਰ ਕੰਡੇ ਵਿੱਚ ਰੱਖ ਕੇ ਕੋਈ ਨਸ਼ੀਲੀ ਚੀਜ਼ ਤੋਲਦੇ ਹੋਏ ਦੇਖਿਆ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ Ambulance ਨੂੰ ਵੀ ਕਬਜ਼ੇ ਵਿੱਚ ਲੈ ਲਿਆ।
ਸ਼ਾਮ ਲੇਟ ਈਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੇ ਸੀ ਕਿ ਦੇਖਿਆ ਕਿ ਇੱਕ ਸਰਕਾਰੀ Ambulance ਸੀਗੀ ਤੇ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰ ਮਾਛੀਆਂ ਵੱਲ ਨੂੰ ਰੋਡ ਜਾਂਦਾ ਸੀ, ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ ਦੌੜਨ ਦੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ, ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ ਤੇ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 9 NDPS act ਅਧੀਨ ਦਰਜ ਕਰਕੇ ਤਿੰਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਤੇ ਅੱਜ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ, ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ, ਉਹ ਫਿਰ ਅਗਾਂਹ ਸਾਰਾ ਫਰਦਰ ਇਨਕੁਆਇਰੀ 'ਚ ਹੋਏਗਾ। ਉਹ ਜੋ ਰਿਕਵਰੀ ਹੋਏਗੀ, ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਉਹਨਾਂ ਦਾ ਨਾਮ ਹੈਗਾ ਗੁਰਵਿੰਦਰ ਸਿੰਘ ਸਨ of Gurdeep Singh, Kalanwali ਦਾ ਹੈਗਾ। ਇਹ ਉਹ Ambulance ਚਲਾਉਂਦਾ ਵਾ। ਇਹਦੇ ਨਾਲ ਜਿਹੜੇ ਦੋ ਜਣੇ ਆ, ਉਹ ਕੁਲਦੀਪ ਸਿੰਘ ਸਨ of Mahinder Singh, Abdal ਪਿੰਡ ਦਾ, ਰੋਬਨ ਮਸੀਹ ਸਨ ਆਫ ਸਾਬਰ ਮਸੀਹ ਖਾਸਾਵਾਲੀ ਦਾ। ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹਦੇ ਕੋਲੋਂ, ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ। ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਯੂਜ਼ ਕਰ ਰਹੇ ਨੇ ਸਰਕਾਰੀ Ambulance ਦਾ। ਇਹ ਫਿਰ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ Ambulance, ਕੰਪਿਊਟਰ ਕੰਡਾ ਤੇ 10 ਗ੍ਰਾਮ ਹੈਰੋਇਨ ਕਬਜ਼ੇ 'ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ। ਜੈ ਹਿੰਦ।
ਸਰਕਾਰੀ ਮੁਲਾਜ਼ਮ ਸੀ ਜਿਹੜਾ ਮੁੰਡਾ?
ਸਰਕਾਰੀ ਮੁਲਾਜ਼ਮ ਨਹੀਂ, ਸ਼ਾਇਦ ਇਹ ਕੰਟਰੈਕਟ ਬੇਸ ਤੇ ਸੀ ਗੁਰਵਿੰਦਰ ਸਿੰਘ, ਜਿਹਨੇ ਦੱਸਿਆ ਕਿ ਮੈਨੂੰ 24 ਨੂੰ 1 ਮਹੀਨਾ ਹੋ ਜਾਣਾ ਇੱਧਰ ਜੁਆਇਨ ਕੀਤੇ ਨੂੰ ਐਜ਼ ਏ ਡਰਾਈਵਰ। ਤੇ ਇਹ ਪਹਿਲਾਂ ਵੀ ਇੱਕ ਪੀਣ ਦੇ ਕੇਸ ਦੇ ਵਿੱਚ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੁਖਬਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇੱਕਦਮ ਹੀ ਇਹ ਇੱਕ ਸਾਈਡ ਤੇ ਲਾ ਕੇ, ਥੋੜਾ ਹਨੇਰਾ ਹੀ ਸੀ ਜਦੋਂ ਇਹ ਕਰ ਰਹੇ ਸੀ ਹੈਰੋਇਨ ਦਾ ਇਹ ਲੈਣ ਦੇਣ, ਤੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ, ਤੇ ਫਿਰ ਇਹਨਾਂ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ।
ਸਰ, ਜੇ ਸਰਕਾਰੀ Ambulance 108 ਹੈ ਜਾਂ ਕੋਈ ਹੋਰ?
108 ਨਹੀਂ, ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ। ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਰਣਾ ਲਿਆ ਜਾਵੇਗਾ ਇਹ ਕਿਹਦੀ ਹੈ। ਇਹਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਇਹ PB 11 number ambulance ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਤੇ ਲੋਕਾਂ ਦੀ ਖਬਰਸਾਰ ਲੈਂਦੇ ਆ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡਸ ਆ, ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਵਰਨਮੈਂਟ ਵੱਲੋਂ।
ਸਰ, ਕਬਜ਼ੇ 'ਚ ਲੈ ਲਈ?
ਹਾਂ, ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੁਰਦਾਸਪੁਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ Ambulance ਦੀ ਆੜ ਦੇ ਵਿੱਚ ਹੈਰੋਇਨ ਵੇਚਣ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ। ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਤੇ Ambulance ਨੂੰ ਵੀ ਕਬਜ਼ੇ ਵਿੱਚ ਲੈ ਲਿਆ। Ambulance ਵਿੱਚੋਂ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਵੱਲੋਂ ਹੈਰੋਇਨ ਬਰਾਮਦ ਕਰਦਿਆਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ ਐਸਐਚਓ ਗੁਰਦਰਸ਼ਨ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਪਿੰਡ ਕਾਲਾਂਵਾਲੀ ਦੇ ਪੁਲ ਤੋਂ ਸ਼ੱਕੀ ਹਾਲਾਤ ਵਿੱਚ ਖੜੀ Ambulance ਦੇਖੀ, ਜਿਸ ਦੀ ਚੈਕਿੰਗ ਕਰਨ ਤੇ Ambulance ਦੀ ਪਿਛਲੀ ਸੀਟ ਤੇ ਤਿੰਨ ਨੌਜਵਾਨਾਂ ਨੂੰ ਕੰਪਿਊਟਰ ਕੰਡੇ ਵਿੱਚ ਰੱਖ ਕੇ ਕੋਈ ਨਸ਼ੀਲੀ ਚੀਜ਼ ਤੋਲਦੇ ਹੋਏ ਦੇਖਿਆ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ Ambulance ਨੂੰ ਵੀ ਕਬਜ਼ੇ ਵਿੱਚ ਲੈ ਲਿਆ।
ਸ਼ਾਮ ਲੇਟ ਈਵਨਿੰਗ ਪੁਲਿਸ ਪਾਰਟੀ ਦੇ ਨਾਲ ਗਸ਼ਤ ਕਰ ਰਹੇ ਸੀ ਕਿ ਦੇਖਿਆ ਕਿ ਇੱਕ ਸਰਕਾਰੀ Ambulance ਸੀਗੀ ਤੇ ਕੋਰੀ ਰੋਡ ਟੀ ਪੁਆਇੰਟ ਤੋਂ ਸ਼ਿਕਾਰ ਮਾਛੀਆਂ ਵੱਲ ਨੂੰ ਰੋਡ ਜਾਂਦਾ ਸੀ, ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ ਦੌੜਨ ਦੀ ਕੋਸ਼ਿਸ਼ ਕੀਤੀ, ਫਿਰ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ। ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ, ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੇਲ ਕਰਦੇ ਸੀ, ਤੇ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 9 NDPS act ਅਧੀਨ ਦਰਜ ਕਰਕੇ ਤਿੰਨਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਤੇ ਅੱਜ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ, ਇਹਨਾਂ ਨੇ ਕਿੱਥੋਂ ਹੈਰੋਇਨ ਦੀ ਖਰੀਦ ਕੀਤੀ ਹੈ, ਉਹ ਫਿਰ ਅਗਾਂਹ ਸਾਰਾ ਫਰਦਰ ਇਨਕੁਆਇਰੀ 'ਚ ਹੋਏਗਾ। ਉਹ ਜੋ ਰਿਕਵਰੀ ਹੋਏਗੀ, ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਉਹਨਾਂ ਦਾ ਨਾਮ ਹੈਗਾ ਗੁਰਵਿੰਦਰ ਸਿੰਘ ਸਨ of Gurdeep Singh Kalanwali ਦਾ ਹੈਗਾ। ਇਹ ਉਹ Ambulance ਚਲਾਉਂਦਾ ਵਾ। ਇਹਦੇ ਨਾਲ ਜਿਹੜੇ ਦੋ ਜਣੇ ਆ, ਉਹ ਕੁਲਦੀਪ ਸਿੰਘ ਸਨ of Mahinder Singh Abdal ਪਿੰਡ ਦਾ, ਰੋਬਨ ਮਸੀਹ ਸਨ of Sabar ਮਸੀਹ ਖਾਸਾਂਵਾਲੀ ਦਾ। ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹਦੇ ਕੋਲੋਂ, ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ। ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਯੂਜ਼ ਕਰ ਰਹੇ ਨੇ ਸਰਕਾਰੀ Ambulance ਦਾ। ਇਹ ਫਿਰ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ Ambulance, ਕੰਪਿਊਟਰ ਕੰਡਾ ਤੇ 10 ਗ੍ਰਾਮ ਹੈਰੋਇਨ ਕਬਜ਼ੇ 'ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ। ਜੈ ਹਿੰਦ।
ਸਰਕਾਰੀ ਮੁਲਾਜ਼ਮ ਸੀ ਇਹ ਜਿਹੜਾ ਮੁੰਡਾ?
ਸਰਕਾਰੀ ਮੁਲਾਜ਼ਮ ਨਹੀਂ, ਸ਼ਾਇਦ ਇਹ ਕੰਟਰੈਕਟ ਬੇਸ ਤੇ ਸੀ ਗੁਰਵਿੰਦਰ ਸਿੰਘ, ਜਿਹਨੇ ਦੱਸਿਆ ਕਿ ਮੈਨੂੰ 24 ਨੂੰ 1 ਮਹੀਨਾ ਹੋ ਜਾਣਾ ਇੱਧਰ ਜੁਆਇਨ ਕੀਤੇ ਨੂੰ ਐਜ਼ ਏ ਡਰਾਈਵਰ। ਤੇ ਇਹ ਪਹਿਲਾਂ ਵੀ ਇੱਕ ਪੀਣ ਦੇ ਕੇਸ ਦੇ ਵਿੱਚ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੁਖਬਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇੱਕਦਮ ਹੀ ਇਹ ਇੱਕ ਸਾਈਡ ਤੇ ਲਾ ਕੇ, ਥੋੜ੍ਹਾ ਹਨੇਰਾ ਹੀ ਸੀ ਜਦੋਂ ਇਹ ਕਰ ਰਹੇ ਸੀ ਹੈਰੋਇਨ ਦਾ ਇਹ ਲੈਣ ਦੇਣ, ਤੋਲ ਕੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ, ਤੇ ਫਿਰ ਇਹਨਾਂ ਨੂੰ ਮੌਕੇ ਤੋਂ ਹੀ ਕਾਬੂ ਕਰ ਲਿਆ।
ਸਰ, ਜੇ ਸਰਕਾਰੀ Ambulance 108 ਹੈ ਜਾਂ ਕੋਈ ਹੋਰ?
108 ਨਹੀਂ, ਜਿਹੜੀ ਪਿੰਡਾਂ ਦੇ ਵਿੱਚ ਇਹ ਕੈਂਪ ਲਗਾਉਂਦੇ ਨੇ। ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਰਣਾ ਲਿਆ ਜਾਵੇਗਾ ਇਹ ਕਿਹਦੀ ਹੈ। ਇਹਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਇਹ PB 11 number ambulance ਹੈ। ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਤੇ ਲੋਕਾਂ ਦੀ ਖਬਰਸਾਰ ਲੈਂਦੇ ਆ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡਸ ਆ, ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਵਰਨਮੈਂਟ ਵੱਲੋਂ।
ਸਰ, ਕਬਜ਼ੇ 'ਚ ਲੈ ਲਈ?
ਹਾਂ, ਕਬਜ਼ੇ ਦੇ ਵਿੱਚ ਲੈ ਲਈ ਗਈ ਹੈ ਜੀ ਇਹ।